ਭਗਤ ਨਾਮਦੇਵ ਜੀ ਦਾ ਇੱਕ ਸ਼ਬਦ ਹੈ ਕਿ ਵਾਹਿਗੁਰੂ ਦਾ ਇੱਕ ਸੁਭਾਅ ਹੈ, ਜਿਹੜਾ ਉਹਦੀ ਬੰਦਗੀ ਕਰਦਾ, ਜਿਹੜਾ ਉਹਦੀ ਭਗਤੀ ਕਰਦਾ, ਉਹਦੇ ਵੱਸ ਵਿੱਚ ਹੋ ਜਾਂਦਾ ਹੈ ਤੇ ਜੋ ਵੀ ਉਹ ਮੰਗਦਾ ਹੈ ਉਹਨੂੰ ਦੇਣ ਵਾਸਤੇ ਤਿਆਰ ਹੋ ਜਾਂਦਾ। ਉਹਨਾਂ ਨੇ ਇੱਕ ਉਦਾਹਰਨ ਦਿੱਤੀ ਹੈ, ਕਹਿਤ ਨਾਮਦੇਵ ਭਗਤ ਵਸ ਕੇਸਮ ਕੇਸ਼ਵ ਅਜਹੂ ਬਲ ਕੇ ਦੁਆਰ ਖਰੋ। ਇਹ ਜਿਹੜਾ ਬਲ ਰਾਜਾ ਸੀ, ਇਸ ਬਲ ਰਾਜੇ ਨੇ ਸਾਧ ਸੰਗਤ ਜੀ ਬੰਦਗੀ ਕੀਤੀ ਪਰਮੇਸ਼ਰ ਦੀ, ਵਾਹਿਗੁਰੂ ਦੀ, ਤੇ ਅਕਾਲ ਪੁਰਖ ਜਿਹੜਾ ਉਹ ਬਾਵਣ ਰੂਪ ਧਾਰ ਕੇ, ਯਾਨੀ ਕਿ ਬੌਣਾ ਰੂਪ ਧਾਰਨ ਕਰਕੇ, ਛੋਟੇ ਜਿਹੇ ਆਕਾਰ ਵਾਲਾ, ਛੋਟੇ ਜਿਹੇ ਆਕਾਰ ਵਾਲਾ, ਬਿਲਕੁਲ ਬੌਣਾ, ਬਾਵਨ ਉਂਗਲਾਂ ਦਾ ਉਹਦਾ ਸਰੀਰ ਸੀ। ਛੋਟਾ ਜਿਹਾ ਸਰੂਪ ਧਾਰਨ ਕਰਕੇ ਬਲ ਰਾਜੇ ਦੇ ਕੋਲ ਆ ਗਿਆ ਤੇ ਰਾਜੇ ਨੂੰ ਪਤਾ ਨਹੀਂ ਲੱਗਾ ਵੀ ਇਹ ਕੌਣ ਹੈ। ਵੈਸੇ ਹੁੰਦਾ ਵੀ ਇਸ ਤਰ੍ਹਾਂ ਹੀ ਹੈ, ਜਦੋਂ ਗੁਰੂ ਪਰਮੇਸ਼ਰ ਸਾਡੇ ਕੋਲ ਆਉਂਦਾ ਹੈ, ਜ਼ਰੂਰੀ ਨਹੀਂ ਕਿ ਜੋ ਅਸੀਂ ਫਿਕਸ ਸਰੂਪ ਕੀਤਾ ਉਹਦੇ ਵਿੱਚ ਹੀ ਆਵੇ, ਉਹ ਆਪਣੇ ਸਰੂਪ ਵਿੱਚ ਆ ਸਕਦਾ ਹੈ, ਉਹ ਕਸਵੱਟੀ ਲਾ ਸਕਦਾ ਹੈ। ਬਾਵਣ ਰੂਪ ਧਾਰ ਕੇ, ਛੋਟਾ ਜਿਹਾ ਰੂਪ ਧਾਰ ਕੇ ਬਲ ਰਾਜੇ ਦੇ ਕੋਲ ਆ ਗਿਆ, ਉਹਦੀ ਭਗਤੀ ਦੇ ਵਸ ਵਿੱਚ ਆ ਕੇ, ਕਿਉਂਕਿ ਰੱਬ ਦਾ ਸੁਭਾਅ ਹੈ, ਗੁਰੂ ਦਾ ਸੁਭਾਅ ਹੈ, ਕੋਈ ਪਿਆਰ ਨਾਲ ਬੰਦਗੀ ਕਰੇ ਤੇ ਸਾਧ ਸੰਗਤ ਜੀ ਉਹ ਇਵੇਂ ਦੇ ਵੀ ਕੰਮ ਕਰ ਦਿੰਦਾ ਜਿਹੜੇ ਕਦੀ ਕਿਸੇ ਨੇ ਸੋਚੇ ਵੀ ਨਾ ਹੋਣ। ਬੰਦਗੀ ਦਾ ਉਹ ਗੁਲਾਮ ਹੈ, ਪ੍ਰੇਮ ਦਾ ਗੁਲਾਮ ਹੈ। ਕਹਿੰਦੇ ਨੇ ਬਲ ਰਾਜੇ ਦੇ ਕੋਲ ਜਦੋਂ ਇਹ ਬਾਵਣ ਰੂਪ ਧਾਰ ਕੇ ਵਾਹਿਗੁਰੂ ਆਪ ਆਇਆ ਤੇ ਉਹਨੇ ਆਣ ਕੇ ਆਪਣੇ ਸੇਵਕ ਤੋਂ ਇੱਕ ਮੰਗ ਕੀਤੀ, ਕਸਵੱਟੀ ਲਾ ਦਿੱਤੀ। ਕਹਿਣ ਲੱਗਾ ਮੈਂ ਛੰਨ ਪਾਉਣੀ ਹੈ, ਗੁਜ਼ਾਰਾ ਹੋ ਜਾਏਗਾ, ਜ਼ਿੰਦਗੀ ਲੰਘ ਜਾਏਗੀ, ਮੈਂ ਛੰਨ ਪਾਉਣੀ ਹੈ ਤੇ ਮੈਨੂੰ ਢਾਈ ਕੁ ਕਰੂ ਧਰਤੀ ਦੇ ਦੇ ਆਪਣੇ ਰਾਜ ਦੇ ਵਿੱਚੋਂ। ਢਾਈ ਕਰੂ ਕਿੰਨੀ ਕੁ ਹੁੰਦੀ ਹੈ? ਇੱਕ ਕਰੂ, ਇੱਕ ਕਰਮ ਜਿਹੜਾ ਉਹ ਦੋ ਪਲਾਂਘਾਂ ਦਾ ਹੁੰਦਾ, ਤੇ ਢਾਈ ਕਰੂ ਤੁਸੀਂ ਗਿਣ ਲਓ ਪੰਜ ਪਲਾਂਘਾਂ ਕਿੰਨੀਆਂ ਕੁ ਹੁੰਦੀਆਂ ਨੇ। ਤੇ ਰਾਜਾ ਬਲ ਕਹਿੰਦਾ ਹੈ ਵੀ ਇਹ ਵੀ ਕੋਈ ਬੜੀ ਵੱਡੀ ਮੰਗ ਹੈ, ਇੰਨਾ ਵੱਡਾ ਦੇਸ਼ ਹੈ ਮੇਰੇ ਕੋਲ, ਸਾਰੀ ਦੁਨੀਆ ਦਾ ਰਾਜ ਹੈ, ਤੂੰ ਜਿੱਥੇ ਮਰਜ਼ੀ ਢਾਈ ਪੰਜ ਪਲਾਂਘਾਂ ਪੱਟ ਕੇ ਆਪਣੀ ਝੁੱਗੀ ਪਾ ਲੈ।
ਉਹਨੇ ਆਣ ਕੇ ਸਾਧ ਸੰਗਤ ਜੀ ਆਪਣਾ ਸਰੂਪ ਜਿਹੜਾ ਨਾ ਵਧਾ ਲਿਆ ਤੇ ਢਾਈ ਕਰੂ ਜਦੋਂ ਜਦੋਂ ਉਹਨੇ ਮਿਣੇ ਨਾ ਤੇ ਸਾਰੀ ਧਰਤੀ ਦੋ ਕਰੂਆਂ ਵਿੱਚ ਮਿਣ ਦਿੱਤੀ ਬਾਵਣ ਨੇ। ਆਪਣੀ ਸ਼ਕਤੀ ਵਿਖਾਈ ਨਾ ਪਰਮੇਸ਼ਰ ਨੇ। ਦੋ ਕਰੂ ਵਿੱਚ, ਯਾਨੀ ਕਿ ਚਾਰ ਪਲਾਂਘਾਂ ਵਿੱਚ ਸਾਰੀ ਧਰਤੀ ਮਿਣ ਕੇ ਤੇ ਕਹਿੰਦਾ ਬਈ ਬਲ, ਹੁਣ ਅੱਗੇ ਮੈਂ ਕਿੱਥੇ ਮਿਣ ਮਿਣਾ, ਇੱਕ ਪਲਾਂਘ ਘੱਟ ਰਹਿ ਗਈ, ਇਹਦੇ ਛੰਨ ਕਿੱਥੇ ਪਾਵਾਂ? ਤੇ ਉਹ ਰਾਜਾ ਵੀ ਸਾਧ ਸੰਗਤ ਜੀ ਬੜਾ ਇਹ ਹਿੰਮਤ ਵਾਲੇ ਲੋਕ ਹੁੰਦੇ ਨੇ, ਸਿਰ ਦੇਣ ਵਾਲੇ, ਬੰਦਗੀ ਜਿਨ੍ਹਾਂ ਨੇ ਕਰਨੀ ਹੈ ਫਿਰ ਪਿੱਛੇ ਮੁੜ ਕੇ ਨਹੀਂ ਵਹਿੰਦੇ, ਪਿੱਛੇ ਮੁੜਨ ਵਾਲੇ ਬੰਦਗੀ ਨਹੀਂ ਕਰ ਸਕਦੇ। ਉਹ ਤੇ ਉਦੋਂ ਹੀ ਘਬਰਾ ਜਾਂਦਾ, ਉਹ ਪੈਰੀ ਪੈ ਜਾਂਦਾ, ਮਹਾਰਾਜ ਬਖਸ਼ੋ, ਤੁਸੀਂ ਤੇ ਸਾਰੀ ਧਰਤੀ ਦੱਬ ਕੇ ਬਹਿ ਗਏ ਹੋ ਤੇ ਹੁਣ ਮੈਂ ਹੋਰ ਕਿੱਥੋਂ ਦਿਆਂ? ਨਹੀਂ, ਇਹ ਇਹ ਹਿੰਮਤ ਵਾਲੇ ਲੋਕ ਹੁੰਦੇ ਨੇ, ਇਹਨਾਂ ਦੇ ਵਿੱਚ ਬੜੀ ਤਾਕਤ ਹੁੰਦੀ, ਜਿਹੜੇ ਬੰਦਗੀ ਕਰਕੇ ਜਿਨ੍ਹਾਂ ਥਾਂ ਪ੍ਰਾਪਤ ਕੀਤੀ ਹੈ ਨਾ ਗੁਰੂ ਘਰ ਦੇ ਵਿੱਚ, ਵਾਹਿਗੁਰੂ ਦੇ ਦਰ ਤੇ, ਬੜੀ ਹਿੰਮਤ ਹੁੰਦੀ ਹੈ ਇਹਨਾਂ ਦੇ ਵਿੱਚ। ਉਹਨੇ ਕਿਹਾ, ਬਲ ਰਾਜੇ ਨੇ ਕਿਹਾ, ਮੈਂ ਲੰਮਾ ਪੈ ਜਾਨਾ, ਅੱਧਾ ਪੈਰ ਮੇਰੇ ਉੱਤੇ ਮਿਣ ਕੇ ਤੇ ਇੱਥੇ ਝੁੱਗੀ ਪਾ ਲੈ। ਰਾਜਾ ਬਲ ਲੰਮਾ ਪੈ ਗਿਆ ਤੇ ਜਦੋਂ ਇਹਨੇ ਬਾਵਣ ਨੇ ਆਪਣਾ ਪੈਰ ਉੱਤੇ ਰੱਖਿਆ ਤੇ ਉਹ ਪਤਾਲ ਵਿੱਚ ਧਸ ਗਿਆ, ਇੰਨਾ ਭਾਰ ਸੀ, ਪਰ ਉਹ ਲੰਮਾ ਪਿਆ ਰਿਹਾ, ਉਹਨੇ ਪਰਵਾਹ ਨਹੀਂ ਕੀਤੀ। ਤੇ ਜਦੋਂ ਇਹ ਮਿਣ ਕੇ ਸਾਰਾ ਕੁਝ ਆਪਣਾ ਕੌਤਕ ਵਿਖਾ ਕੇ ਨਾ ਬਲ ਨੂੰ, ਤੇ ਬਾਵਣ ਜਿਹੜਾ ਉਹ ਤੁਰਨ ਲੱਗਾ, ਜਾਣ ਲੱਗਾ, ਫਿਰ ਛੋਟਾ ਰੂਪ ਧਾਰਨ ਕਰ ਲਿਆ, ਫਿਰ ਓਨਾ ਕੋਈ ਕਰ ਲਿਆ ਬਾਵਨ ਉਂਗਲਾਂ ਦਾ। ਤੇ ਰਾਜਾ ਕਹਿੰਦਾ, ਮਹਾਰਾਜ ਜਿਹੜਾ ਤੁਸੀਂ ਬਚਨ ਕੀਤਾ ਸੀ ਉਹਦੇ ਪੂਰਾ ਕਰੋ। ਕਹਿੰਦੇ ਕਿਹੜਾ ਬਚਨ? ਕਹਿੰਦੇ ਤੁਸੀਂ ਕਿਹਾ ਸੀ ਮੈਂ ਝੁੱਗੀ ਪਾਉਣੀ ਹੈ, ਤੇ ਹੁਣ ਝੁੱਗੀ ਪਾਓ ਫਿਰ। ਤੇ ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਤੁਕ ਹੈ, ਇਹ ਕਿਤੋਂ ਮੈਂ ਇਤਿਹਾਸ ਵਿੱਚੋਂ ਨਹੀਂ ਸੁਣਾ ਰਿਹਾ ਤੁਹਾਨੂੰ। ਅਜ ਹੂੰ ਸੋ ਬਲ ਕੇ ਦਵਾਰ ਖਰੋ। ਉਹਨੇ ਉੱਥੇ ਹੀ ਝੁੱਗੀ ਪਾ ਲਈ ਪਤਾਲ ਦੇ ਵਿੱਚ ਬਾਵਣ ਨੇ, ਤੇ ਕਹਿੰਦੇ ਨੇ ਅਜੇ ਤੱਕ ਵੀ ਉੱਥੇ ਹੀ ਉਹਦੀ ਰਾਖੀ ਕਰਕੇ ਉਹਦੇ ਦਰਬਾਰੇ ਦੇ ਉੱਤੇ ਆਪਣੇ ਭਗਤ ਦਾ ਸੇਵਕ ਬਣ ਕੇ ਬੈਠਾ, ਉੱਥੋਂ ਗਿਆ ਨਹੀਂ ਪਰਤ ਕੇ।